ਦੋਸਤੋ, ਇਸ ਥਾਂ ਤੇ ਬੰਦਾ ਮਾਰ ਕੇ ਉੱਪਰ ਲਾ ਦਿੱਤੀਆਂ ਮੂਲੀਆਂ, ਗਾਜਰਾਂ ਤੇ ਉਸ ਤੋਂ ਬਾਅਦ ਇਸ ਬਾਬੇ ਦੀ ਕਰਾਮਾਤ ਦੇਖੋ, ਜਦੋਂ ਉਹ ਬੰਦਾ ਫੜਿਆ ਗਿਆ ਤੇ ਜੇਲ੍ਹ ਵਿੱਚ ਚਲਾ ਗਿਆ, ਐਟੋਮੈਟਿਕ ਜਿਹੜਾ ਜੇਲ੍ਹ ਵਿੱਚ ਉਸ ਬੰਦੇ ਦੀ ਡੈਥ ਹੋ ਗਈ। ਤੇ ਅੱਜ ਵੀ ਇਸ ਥਾਂ ਤੇ ਜਿਹੜੀ ਦਾਰੂ ਦੇ ਦੀਵੇ ਲੱਗਦੇ ਨੇ, ਦਾਰੂ ਚੜ੍ਹਦੀ ਆ। ਦੇਖੋ ਤੁਸੀਂ ਸਾਹਮਣੇ ਜਿਹੜੀ ਇੰਗਲਿਸ਼ ਦੀ ਬੋਤਲ ਵੀ ਪਈ ਆ, ਹੈ ਨਾ। ਤੇ ਆ ਜਿਹੜਾ ਬਾਬੇ ਦੀ ਮਤਲਬ ਸਮਾਧ ਬਣੀ ਹੋਈ ਆ ਤੇ ਇੱਕ ਹੋਰ ਜਿਹੜੀ ਨਾਲ ਸਮਾਧ ਬਣੀ ਹੋਈ ਆ, ਉਹ ਦੂਜੇ ਬਾਬੇ ਦੀ ਆ। ਕਹਿੰਦੇ ਉਸ ਬਾਬੇ ਨੇ ਜਿਹੜਾ ਮਨਾ ਕੀਤਾ ਸੀ ਵੀ ਕੋਈ ਵੀ ਔਰਤ ਜਿਹੜੀ ਇਸ ਥਾਂ ਤੇ ਆ ਕੇ ਨਹੀਂ ਚੜ੍ਹ ਸਕਦੀ ਆ। ਜਿਹੜਾ ਤੁਸੀਂ ਵੇਖ ਰਹੇ ਹੋ ਇੱਥੇ ਬਾਬਾ, ਕਿਤੇ ਨਾ ਕਿਤੇ ਗੱਲਾਂ ਦੋਸਤੋ ਇਹ ਸੱਚੀਆਂ ਵੀ ਹੋ ਸਕਦੀਆਂ ਨੇ, ਹਨਾ, ਵੀ ਇੱਕ ਵੀ ਜਿਹੜੀ ਔਰਤ ਕਹਿੰਦੇ ਉਸ ਤੋਂ ਬਾਅਦ ਇੱਥੇ ਨਹੀਂ ਚੜ੍ਹਦੀ ਸੀਗੀ। ਨਾਲ ਹੀ ਜਿਹੜਾ ਇੱਕ ਪੈਲਸ ਬਣਿਆ ਸੀ, ਤੁਹਾਨੂੰ ਦਿਖਾਵਾਂਗੇ, ਉਹ ਪੈਲਸ ਕਹਿੰਦੇ ਬਣਿਆ ਸੀ, ਲੋਕ ਆਪਣੇ ਆਪ ਜਿਹੜਾ ਡਿੱਗ ਪਿਆ। ਆ ਪੈਲਸ ਦੇਖੋ ਤੁਸੀਂ, ਆਪਣੇ ਆਪ ਡਿੱਗ ਪਿਆ ਤੇ ਲੋਕ ਸੋਚਦੇ ਆ ਵੀ ਜਿਹੜਾ ਬਾਬੇ ਨੇ ਔਰਤਾਂ ਨੂੰ ਮਨਾ ਕੀਤਾ ਸੀ ਤੇ ਇਸ ਪੈਲਸ ਵਿੱਚ ਔਰਤਾਂ ਆ ਕੇ ਔਰਤਾਂ ਨੇ ਆ ਕੇ ਜਿਹੜਾ ਨੱਚਣਾ ਸੀ, ਤਾਂ ਕਰਕੇ ਜਿਹੜਾ ਇਹ ਪੈਲਸ ਡਿੱਗ ਪਿਆ। ਦੋਸਤੋ, ਕਿੰਨੀ ਕੁ ਸੱਚਾਈ ਆ ਇਸ ਬਾਰੇ ਆਪਾਂ ਕਹਿ ਨਹੀਂ ਸਕਦੇ, ਪਰ ਇਹ ਲੋਕਾਂ ਦਾ ਮੰਨਣਾ ਹੈ ਵੀ ਇਹ ਪੈਲਸ ਆ ਜਿਹੜਾ ਤਾਂ ਕਰਕੇ ਡਿੱਗ ਗਿਆ, ਹਨਾ, ਵੀ ਬਾਬੇ ਨੇ ਜਿਹੜੀ ਔਰਤਾਂ ਦੀ ਇੱਥੇ ਮਨਾ ਕੀਤਾ ਸੀ ਔਰਤਾਂ ਨੂੰ ਆਉਣ ਨੂੰ। ਤੇ ਆਹ ਜਿਹੜੀ ਥਾਂ ਤੁਸੀਂ ਵੇਖ ਰਹੇ ਹੋ, ਟੱਲੇ ਦੇ ਨਾਂ ਨਾਲ ਜਿਹੜੀ ਮਸ਼ਹੂਰ ਆ ਤੇ ਬਰੇਟੇ ਪਿੰਡ ਵਿੱਚ ਥਾਂ ਬਣੀ ਹੋਈ ਆ। ਕਹਿੰਦੇ ਇੱਥੇ ਵੀ ਮਤਲਬ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਮੱਥਾ ਟੇਕਦੇ ਆ, ਕਹਿੰਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੇ ਅੱਜ ਤੁਹਾਨੂੰ ਉਧਰਲੇ ਪਾਸੋਂ ਦਿਖਾਉਂਦੇ ਆ ਥੋੜ੍ਹਾ ਜਿਹਾ ਇੱਧਰ ਸ਼ਿਵ ਮਹਾਰਾਜ ਦੀ ਜਿਹੜੀ ਮੂਰਤੀ ਬਣੀ ਹੋਈ ਆ ਤੇ ਉਹ ਜਿਹੜਾ ਪਰਲੇ ਪਾਸੇ ਪੈਲਸ ਆ, ਉਧਰ ਪੈਲਸ ਬਣਿਆ ਹੋਇਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਗੱਲ ਦੱਸਤੀ ਹੈ ਨਾ ਵੀ ਔਰਤਾਂ ਦਾ ਜਿਹੜਾ ਆਉਣਾ ਮਨਾ ਕੀਤਾ ਹੋਇਆ ਸੀ ਬਾਬੇ ਨੇ, ਕਿਉਂਕਿ ਬਾਬੇ ਨੇ ਖੁਦ ਰੋਕ ਲਾਈ ਸੀ ਵੀ ਔਰਤਾਂ ਇੱਥੇ ਜਿਹੜਾ ਮੱਥਾ ਨਾ ਟੇਕਣ। ਪਰ ਦੋਸਤੋ ਵੀ ਮਤਲਬ ਉਦੋਂ ਬਾਅਦ ਪੈਲਸ ਵੀ ਬਣਾਇਆ ਗਿਆ ਸੀ, ਜਿਹੜਾ ਤੁਸੀਂ ਵੇਖ ਰਹੇ ਹੋ ਪੈਲਸ ਬਣਾਇਆ ਗਿਆ ਸੀ। ਪੈਲਸ ਪਰ ਖੁਦ ਆਪਣੇ ਆਪ ਡਿੱਗਿਆ। ਸਰਕਾਰੀ ਪੈਲਸ, ਪਿੰਡ ਦਾ ਸਾਂਝਾ ਪੈਲਸ ਸੀਗਾ ਤੇ ਆਪਣੇ ਆਪ ਜਿਹੜਾ ਇਹ ਪੈਲਸ ਡਿੱਗ ਗਿਆ। ਲੋਕ ਇਹੀ ਸੋਚਦੇ ਆ ਵੀ ਜਿਹੜਾ ਪੈਲਸ ਡਿੱਗ ਗਿਆ ਵੀ ਮਤਲਬ ਇੱਥੇ ਔਰਤਾਂ ਦਾ ਆਉਣਾ ਬਾਬੇ ਨੇ ਮਨਾ ਕੀਤਾ ਸੀ, ਤਾਂ ਕਰਕੇ ਡਿੱਗ ਗਿਆ, ਨਹੀਂ ਇੱਥੇ ਆ ਕੇ ਔਰਤਾਂ ਨੇ ਜਿਹੜਾ ਨੱਚਣਾ ਸੀ, ਹਨਾ। ਪਰ ਦੋਸਤੋ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਆਪਾਂ ਕਹਿ ਦਈਏ ਨਾ ਵੀ ਹਰੇਕ ਆਪਣੀ ਰੋਜੀ ਰੋਟੀ ਵਾਸਤੇ ਤੁਰਿਆ ਫਿਰਦਾ। ਹੋ ਸਕਦਾ ਵੀ ਇਹ ਸੁਭਾਵਿਕ ਡਿੱਗਿਆ ਹੋਵੇ, ਹੋ ਸਕਦਾ ਹੈ ਨਾ ਵੀ ਕੋਈ ਕਰਾਮਾਤ ਵੀ ਹੋਵੇ, ਪਰ ਪਿੰਡ ਵਾਲਿਆਂ ਦਾ ਮੰਨਣਾ, ਆਪਾਂ ਯਕੀਨ ਤਾਂ ਇੱਕ ਗੱਲ ਹੈਗੀ ਆ ਵੀ ਪੰਜਾਬ 'ਚ ਬਹੁਤ ਛੇਤੀ ਕਰ ਲੈਂਦੇ ਆ, ਪਰ ਦੋਸਤੋ ਇਹਦੇ ਵਿੱਚ ਸੱਚਾਈ ਵੀ ਕਿਤੇ ਨਾ ਕਿਤੇ ਜਿਹੜੀ ਹੋ ਸਕਦੀ ਆ। ਤੇ ਆਹ ਦੇਖੋ ਇੱਧਰ ਇੱਕ ਵਾਰੀ ਫੇਰ ਤੁਹਾਨੂੰ ਦਰਗਾਹ ਦਿਖਾਦਾ। ਇਸ ਥਾਂ ਤੇ ਕਹਿੰਦੇ ਇੱਕ ਬੰਦਾ ਸੀ ਜਿਹੜਾ ਮਤਲਬ ਉਹਨੇ ਬੰਦਾ ਮਾਰਤਾ ਸੀ, ਉੱਤੋਂ ਉੱਤੇ ਜਿਹੜੀ ਸਬਜ਼ੀ ਲਾਤੀ ਸੀ ਤੇ ਉਹ ਆਪਣੇ ਆਪ ਜਿਹੜਾ ਬਾਅਦ ਵਿੱਚ ਜਿਹੜਾ ਪਤਾ ਲੱਗ ਗਿਆ ਸੀ ਤੇ ਉਹ ਬੰਦਾ ਉਦੋਂ ਬਾਅਦ ਜਿਹੜਾ ਜੇਲ੍ਹ ਵਿੱਚ ਚਲਾ ਗਿਆ ਸੀ। ਜੇਲ੍ਹ ਵਿੱਚ ਕਾਫੀ ਸਾਲ ਰਹਿਣ ਤੋਂ ਬਾਅਦ ਜਿਹੜੀ ਜੇਲ੍ਹ ਵਿੱਚ ਹੀ ਉਸ ਬੰਦੇ ਦੀ ਡੈਥ ਹੋ ਗਈ ਸੀ, ਹੈ ਨਾ। ਤੇ ਇੱਧਰ ਦੇਖੋ, ਅੱਜ ਇੱਕ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਅੰਦਰਲੇ ਪਾਸੇ ਵੀ ਜਿਹੜੀ ਉਸ ਬਾਬੇ ਦੀ ਇੱਥੇ ਮੂਰਤੀ ਰੱਖੀ ਹੋਈ ਹੈਗੀ, ਉਹ ਦੇਖੋ ਤੁਸੀਂ ਸਾਹਮਣੇ ਜਿਹੜੀ ਮੂਰਤੀ ਹੈ ਤੇ ਧੂਣ ਹੈਗਾ। ਤੇ ਇੱਧਰ ਜਿਹੜੇ kabaddi ਵਾਲਿਆਂ ਦੀਆਂ ਕੁਛ ਕੁ ਸੀਲਡਾਂ ਆਪਾਂ ਕਹਿ ਦਈਏ ਨਾ, ਇਨਾਮ ਲੋਕਾਂ ਨੇ ਮਤਲਬ kabaddi ਖੇਡਣ ਵਾਲੇ ਮੁੰਡੇ ਨੇ ਚੜ੍ਹਾਏ ਹੋਏ ਆ, ਹੈ ਨਾ। ਤੇ ਇੱਧਰ ਆਹ ਦੇਖੋ ਤੁਸੀਂ, ਤੇ ਇੱਧਰ ਆਹ ਇਨਾਮ ਪਿਆ ਜੀ kabaddi ਦਾ, ਕਿਸੇ ਬੰਦੇ ਨੇ ਜਿਹੜਾ ਚੜ੍ਹਾਏ ਹੋਏ ਨੇ kabaddi ਖੇਡਣ ਵਾਲੀ ਟੀਮ ਨੇ। ਤੇ ਇੱਧਰ ਆਹ ਦੇਖੋ ਤੁਸੀਂ, ਇਹ ਜਿਹੜਾ ਬਾਬੇ ਦਾ ਧੂਣਾ ਬਣਿਆ ਹੋਇਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ, ਵਧੀਆ ਲੱਗੀ ਤਾਂ। ਬਾਕੀ ਡੇਰਿਆਂ ਵਿੱਚ ਤੁਸੀਂ ਕਿੰਨਾ ਕੁ ਵਿਸ਼ਵਾਸ ਕਰਦੇ ਹੋ, ਹੋ ਸਕਦਾ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਸੱਚ ਹੋ ਸਕਦੀਆਂ ਨੇ, ਹੈ ਨਾ। ਤੇ ਆਹ ਦੇਖੋ, ਇੱਕ ਵਾਰੀ ਫੇਰ ਦਿਖਾਦਾ ਵੀ ਇਸ ਥਾਂ ਤੇ ਜਿਹੜਾ ਬਾਬੇ ਦੀ ਦਾਰੂ ਚੜ੍ਹਦੀ ਆ ਤੇ ਦਾਰੂ ਹੁਣ ਵੀ ਜਿਹੜੀ ਪਈ ਆ। ਸਵੇਰ ਸਵੇਰ ਦਾ ਟਾਈਮ ਹੈ, ਨਾ, ਕੋਈ ਜ਼ਿਆਦਾ ਟਾਈਮ ਵੀ ਨਹੀਂ ਹੋਇਆ, ਸਵੇਰ ਸਵੇਰ ਦਾ ਟਾਈਮ ਹੈ ਤੇ ਦਾਰੂ ਦੀ ਬੋਤਲ ਇਦੋਂ ਪਹਿਲਾਂ ਇੱਥੇ ਪਈ ਆ।
ਹੋ ਸਕਦਾ ਬਥੇਰੇ ਪੰਜਾਬ 'ਚ ਅਜਿਹੇ ਡੇਰੇ ਨੇ ਵੀ ਜਿੱਥੇ ਦਾਰੂ ਚੜ੍ਹਦੀ ਹੈ, ਹਨਾ। ਇੱਕ ਹੋਰ ਵੀ ਆਪਾਂ ਕਹੀਏ ਜੇ ਇੱਕ ਡੇਰਾ ਸੀ, ਮੈਂ ਵੀਡੀਓ ਵੇਖ ਰਿਹਾ ਸੀਗਾ ਤੇ ਉੱਥੇ ਕਹਿੰਦੇ ਜਿਹੜੇ ਮਤਲਬ ਵੀਰਵਾਰ ਨੂੰ ਬਹੁਤ ਜ਼ਿਆਦਾ ਦਾਰੂ ਚੜ੍ਹਦੀ ਆ, ਤੇ ਉੱਥੇ ਜਿਹੜਾ ਤੁਸੀਂ ਵੇਖਿਆ ਵੀ ਹੋਣਾ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ viral ਵੀ ਹੋਈਆਂ ਹੋਈਆਂ ਨੇ ਨਾ ਵੀ ਲੋਕ ਕਿਸ ਤਰ੍ਹਾਂ ਪੀਂਦੇ ਆ। ਤੇ ਦੋਸਤੋ, ਇਹ ਪੰਜਾਬ ਵਿੱਚ ਆਪਾਂ ਕਹਿ ਦਈਏ ਵੀ ਬਹੁਤ ਜ਼ਿਆਦਾ ਹੈ ਨਾ ਵੀ ਅਜਿਹੇ ਅਜਿਹੇ ਡੇਰੇ ਨੇ ਜਿੱਥੇ ਅਲੱਗ-ਅਲੱਗ ਇਤਿਹਾਸ ਆ, ਵੀ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਸੱਚੀਆਂ ਵੀ ਹੋ ਸਕਦੀਆਂ ਹੈ ਨਾ। ਤੇ ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਪਿੰਡ ਬਰੇਟੇ ਦੇ ਵਿੱਚ ਜਿਹੜੀ ਇਹ ਦਰਗਾਹ ਸਮਾਧ ਹੈ ਬਣੀ ਹੋਈ ਹੈ।